ਰਾਜਾ ਜਨਕ ਹੋਇਆ ਇੱਕ। ਰਾਜਾ ਜਨਕ ਬਹੁਤ ਭਜਨੀਕ ਬੰਦਾ ਸੀ। ਉਹਨੂੰ ਕਹਿਣ ਲੱਗੇ, ਬਹੁਤ ਪੁੰਨਦਾਨ ਕਰਦਾ ਸੀ, ਕਹਿੰਦੇ ਵੀ ਤੂੰ ਗੁਰੂ ਧਾਰਨਾ ਕਰ। ਉਹ ਗੁਰੂ ਧਾਰਨਾ ਕਰਨ ਵਾਸਤੇ ਉਹਨੇ ਢੰਡੋਰੇ ਫੇਰਤੇ, ਬਾਦਸ਼ਾਹ ਸੀ। ਢੰਡੋਰੇ ਫੇਰੇ ਵੇ ਤਾਂ ਸਾਰੇ ਜਿੰਨੇ ਵੱਡੇ ਵੱਡੇ ਪੰਡਤ, ਰਿਖੀ, ਮੁਨੀ ਸਭ ਇਕੱਠੇ ਹੋ ਗਏ। ਉਹ ਕਹਿੰਦਾ ਵੀ ਮੈਂ ਉਹਨੂੰ ਗੁਰੂ ਮੰਨੂ ਜਿਹੜਾ ਘੋੜੇ ਦੀ ਰਕਾਬ 'ਚ ਮੇਰੇ ਪੈਰ ਪਾਉਂਦੇ ਪਾਉਂਦੇ ਗਿਆਨ ਦੇ ਦੇ ਮੈਨੂੰ। ਕਿਸੇ ਤੋਂ ਗਿਆਨ ਨਾ ਦਿੱਤਾ ਗਿਆ। ਤਾਂ ਇੱਕ ਅਸ਼ਟਾਵਕਰ ਹੋਇਆ, ਉਹਦੇ ਸਰੀਰ 'ਚ ਅੱਠ ਵਲ ਪੈਂਦੇ ਸੀ। ਅਸ਼ਟਾਵਕਰ ਉਹਨੂੰ ਤਾਂ ਕਹਿੰਦੇ ਸੀ। ਅੱਠ ਵਲ ਪੈਂਦੇ ਸੀ ਤਾਂ ਉਹ ਤੁਰਿਆ ਆਉਂਦਾ ਹੈ, ਤੁਰਿਆ ਤੇ ਪਾਸੇ ਜਿੰਨੇ ਰਿਖੀ ਮੁਨੀ ਲੱਖਾਂ ਦੇ ਹਿਸਾਬ ਨਾਲ ਬੈਠੇ ਸੀ, ਉਹਨੂੰ ਦੇਖ ਕੇ ਹੱਸ ਪਏ ਸਾਰੇ। ਕਹਿੰਦੇ ਆਪਾਂ ਉਹ ਤਾਂ ਦਿੱਤਾ ਨਹੀਂ ਗਿਆ, ਇਹਦੇ ਸਰੀਰ 'ਚ ਤਾਂ ਅੱਠ ਵਲ ਪੈਂਦੇ ਨੇ, ਇਹ ਗਿਆਨ ਦੇਊ ਕਹਿੰਦੇ। ਉਹ ਜਦੋਂ ਆ ਗਿਆ ਤਾਂ ਦੱਸਿਆ ਵੀ ਭਾਈ ਅਸ਼ਟਾਵਕਰ ਆਇਆ ਰਾਜਾ ਜਨਕ ਨੂੰ। ਰਾਜਾ ਜਨਕ ਆ ਗਿਆ, ਕਹਿੰਦਾ ਵੀ ਆਹ ਸ਼ਰਤ ਹੈ ਮੇਰੀ ਵੀ ਮੈਂ ਆਹ ਦੇਖ ਲਾ ਘੋੜੇ ਦੇ ਰਕਾਬ 'ਚ ਪੈਰ ਪਾਉਂਦੇ ਪਾਉਂਦੇ ਮੈਨੂੰ ਗਿਆਨ ਹੋ ਜੇ। ਉਹ ਕਹਿੰਦਾ ਜੀ ਹੋਊਗਾ। ਕਹਿੰਦਾ ਕਿਵੇਂ? ਕਹਿੰਦਾ ਮੈਨੂੰ ਮੇਰੀਆਂ ਵੀ ਤਿੰਨ ਸ਼ਰਤਾਂ, ਮੈਨੂੰ ਇੱਕ ਦੇ ਦੇ ਉਹਨਾਂ ਚੋਂ। ਕਹਿੰਦਾ ਕੀ? ਚਾਹੇ ਤਾਂ ਧਨ ਦੇ ਦੇ, ਚਾਹੇ ਮਨ ਦੇ ਦੇ, ਚਾਹੇ ਤਨ ਦੇ ਦੇ, ਮੇਰੀ ਇੱਕ ਚੀਜ਼ ਤਿੰਨਾਂ ਚੋਂ ਕੋਈ ਦੇ ਦੇ। ਉਹ ਕਹਿਣ ਲੱਗਾ, ਕਹਿੰਦਾ ਮੈਂ ਰਾਣੀਆਂ ਨਾਲ ਰਾਏ ਕਰ ਆਵਾਂ। ਰਾਣੀਆਂ ਨਾਲ ਰਾਏ ਕਰਨ ਵਗ ਗਿਆ। ਉਹ ਕਹਿੰਦੀਆਂ ਜੇ ਆਪਾਂ ਧਨ ਦੇ ਤਾ ਤਾਂ ਵੀ ਰਾਜ ਭਾਗ ਖਤਮ ਹੋ ਗਿਆ, ਕਾਹਦੇ ਨਾਲ ਚੱਲੂਗਾ? ਕਹਿੰਦਾ ਠੀਕ ਹੈ। ਜੇ ਤੂੰ ਆਪਦਾ ਤਨ ਦੇ ਤਾ ਤਾਂ ਵੀ ਰਾਜ ਭਾਗ ਕਾਹਦੇ ਨਾਲ ਚੱਲੂ, ਜਦੋਂ ਤਨ ਹੀ ਉਹਦਾ ਹੋ ਗਿਆ। ਠੀਕ ਹੈ। ਕਹਿੰਦਾ ਐਂ ਕਰ ਵੀ ਤੂੰ ਆਪਦਾ ਮਨ ਦੇ ਦੇ। ਕਹਿੰਦਾ ਵੀ ਠੀਕ ਹੈ। ਉਹ ਆ ਗਿਆ ਮੁੜ ਕੇ, ਅਸ਼ਟਾਵਕਰ ਨੂੰ ਕਹਿਣ ਲੱਗਿਆ, ਕਹਿੰਦਾ ਜੀ ਮੇਰਾ ਮਨ ਲੈ ਲਓ। ਕਹਿੰਦਾ ਵੀ ਠੀਕ ਹੈ। ਘੋੜਾ ਲਿਆ ਤਿਆਰ ਕਰਾ ਕੇ। ਘੋੜਾ ਤਿਆਰ ਕਰਾਇਆ ਗਿਆ। ਜਦੋਂ ਰਾਜਾ ਰਕਾਬ 'ਚ ਪਾਉਣ ਲੱਗਿਆ ਪੈਰ, ਕਹਿੰਦਾ ਵੀ ਖੜ੍ਹ ਜਾ। ਕਹਿੰਦਾ ਕੀ ਗੱਲ? ਕਹਿੰਦਾ ਮਨ ਤਾਂ ਮੇਰਾ ਨਾ, ਕੰਟਰੋਲ ਮਨ ਦਾ, ਕਹਿੰਦਾ ਸਾਰਾ ਮਨ ਹੈ, ਕਹਿੰਦਾ ਮਨ ਦੇ ਸਿਰ ਤੇ ਆ, ਕਹਿੰਦਾ ਲਈ ਫਿਰ ਤੂੰ ਆਪਦਾ ਤਨ ਨਾਲੇ ਧਨ, ਮਨ ਮੇਰਾ, ਕਹਿੰਦਾ ਮੈਂ ਨਹੀਂ ਜਾਣ ਦਿੰਦਾ। ਉਹਨੂੰ ਗਿਆਨ ਹੋ ਗਿਆ, ਕਹਿੰਦਾ ਵੀ ਠੀਕ ਹੈ, ਵਾਕਈ ਠੀਕ ਹੈ। ਕਹਿੰਦਾ ਜਿਹੜੀ ਸਾਰੀ ਖੇਡ ਹੈ ਮਨ ਦੀ ਹੈ। ਉੱਥੋਂ ਗਿਆਨ ਹੋ ਗਿਆ ਉਹਨੂੰ।